ਲੰਗਰ ਬਣਾਉਂਦੇ ਸਮੇਂ ਮੰਦਰ 'ਚ ਫਟਿਆ ਗੈਸ ਸਿਲੰਡਰ, ਵਾਪਰਿਆ ਦਰਦਨਾਕ ਹਾਦਸਾ, ਅੱਗ ਦੇ ਮਚ ਗਏ ਭਾਂਬੜ, ਮੌਕੇ ਤੇ ਮਚ ਗਿਆ ਚੀਕ ਚਿਹਾੜਾ। ਹਾਦਸੇ ਦੀ ਵੀਡੀਓ ਕੈਮਰੇ ਵਿੱਚ ਹੋਈ ਕੈਦ, ਦੇਖੋ ਕਿਵੇਂ ਅੱਗ 'ਚ ਝੁਲਸੇ ਲੋਕ, ਜ਼ਖਮੀਆਂ ਨੂੰ ਤੁਰੰਤ ਹਸਪਤਾਲ ਕਰਵਾਇਆ ਦਾਖਲ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਇਸ ਵੇਲੇ ਦੀ ਵੱਡੀ ਖਬਰ BARNALA ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵੱਡਾ ਭਿਆਨਕ ਹਾਦਸਾ ਵਾਪਰਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ BARNALA ਦੇ ਇੱਕ ਪ੍ਰਾਚੀਨ ਮੰਦਿਰ ਵਿੱਚ ਲੰਗਰ ਬਣਾਉਂਦੇ ਸਮੇਂ ਭੱਠੀ ਵਿੱਚ ਜ਼ਬਰਦਸਤ ਬਲਾਸਟ ਹੋ ਗਿਆ। ਇਹ ਬਲਾਸਟ ਇੰਨਾ ਭਿਆਨਕ ਸੀ ਕਿ ਸੋਲਾਂ ਲੋਕ ਨੇ ਜੋ ਗੰਭੀਰ ਰੂਪ ਨਾਲ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਡੀਜ਼ਲ ਵਾਲੀ ਭੱਠੀ ਵਿੱਚੋਂ ਅੱਗ ਫੈਲਦੀ ਹੈ, ਜੋ ਕਿ ਸਿੱਧਾ ਜਾ ਕੇ ਸਿਲੰਡਰ ਤੇ ਪੈ ਜਾਂਦੀ ਹੈ, ਜਿਸ ਤੋਂ ਬਾਅਦ ਸਿਲੰਡਰ ਫਟ ਜਾਂਦਾ ਹੈ ਤੇ ਕੋਲ ਬੈਠੇ ਜੋ ਸੇਵਾਦਾਰ ਹੁੰਦੇ ਨੇ ਉਹ ਸਾਰੇ ਅੱਗ 'ਚ ਝੁਲਸ ਜਾਂਦੇ ਨੇ। ਮੌਕੇ ਤੇ ਸਾਰਿਆਂ ਨੂੰ ਹੀ ਭੱਜਣਾ ਪੈ ਜਾਂਦਾ ਹੈ। ਹਾਲਾਂਕਿ ਉਹਨਾਂ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਈਆਂ ਦੀ ਹਾਲਤ ਹਾਲੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਇੱਕ ਔਰਤ ਦੇ ਦੱਸਣ ਮੁਤਾਬਿਕ ਕੁਝ ਔਰਤਾਂ ਪੂਰੀਆਂ ਵੇਲਣ ਲਈ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਸੀ, ਪਰੰਤੂ ਅਚਾਨਕ ਹੀ ਧਮਾਕੇ ਦੀ ਆਵਾਜ਼ ਆਈ ਤਾਂ ਸਾਰਾ ਕੁਝ ਦਿਖਣਾ ਬੰਦ ਹੋ ਗਿਆ ਤੇ ਉਹ ਅੱਗ ਵਿੱਚ ਪੂਰੀ ਤਰ੍ਹਾਂ ਨਾਲ ਝੁਲਸ ਗਏ। ਫਿਲਹਾਲ ਇਸ ਘਟਨਾ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਦੋਂ ਬਲਾਸਟ ਹੁੰਦਾ ਹੈ ਤਾਂ ਇੱਕਦਮ ਧੂੰਆਂ ਉੱਠ ਜਾਂਦਾ ਹੈ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ, ਜਿਸ ਤੋਂ ਬਾਅਦ ਇੱਕ ਵਿਅਕਤੀ ਨੂੰ ਅੱਗ ਲੱਗੀ ਹੁੰਦੀ ਹੈ ਤੇ ਉਹ ਇੱਧਰ ਉੱਧਰ ਭੱਜਦਾ ਹੋਇਆ ਆਪਣੀ ਜਾਨ ਬਚਾਉਂਦਾ ਦਿਖਾਈ ਦੇ ਰਿਹਾ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਹੈ ਜੋ ਸ਼ੁਰੂ ਕਰ ਦਿੱਤੀ ਗਈ ਹੈ। ਲੰਗਰ ਬਣਾਉਂਦੇ ਸਮੇਂ ਮੰਦਰ 'ਚ ਫਟਿਆ ਗੈਸ ਸਿਲੰਡਰ, ਵਾਪਰਿਆ ਦਰਦਨਾਕ ਹਾਦਸਾ, ਅੱਗ ਦੇ ਮਚ ਗਏ ਭਾਂਬੜ, ਮੌਕੇ ਤੇ ਮਚ ਗਿਆ ਚੀਕ ਚਿਹਾੜਾ। ਹਾਦਸੇ ਦੀ ਵੀਡੀਓ ਕੈਮਰੇ ਵਿੱਚ ਹੋਈ ਕੈਦ, ਦੇਖੋ ਕਿਵੇਂ ਅੱਗ 'ਚ ਝੁਲਸੇ ਲੋਕ, ਜ਼ਖਮੀਆਂ ਨੂੰ ਤੁਰੰਤ ਹਸਪਤਾਲ ਕਰਵਾਇਆ ਦਾਖਲ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਇਸ ਵੇਲੇ ਦੀ ਵੱਡੀ ਖਬਰ BARNALA ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵੱਡਾ ਭਿਆਨਕ ਹਾਦਸਾ ਵਾਪਰਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ BARNALA ਦੇ ਇੱਕ ਪ੍ਰਾਚੀਨ ਮੰਦਿਰ ਵਿੱਚ ਲੰਗਰ ਬਣਾਉਂਦੇ ਸਮੇਂ ਭੱਠੀ ਵਿੱਚ ਜ਼ਬਰਦਸਤ ਬਲਾਸਟ ਹੋ ਗਿਆ। ਇਹ ਬਲਾਸਟ ਇੰਨਾ ਭਿਆਨਕ ਸੀ ਕਿ ਸੋਲਾਂ ਲੋਕ ਨੇ ਜੋ ਗੰਭੀਰ ਰੂਪ ਨਾਲ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਡੀਜ਼ਲ ਵਾਲੀ ਭੱਠੀ ਵਿੱਚੋਂ ਅੱਗ ਫੈਲਦੀ ਹੈ, ਜੋ ਕਿ ਸਿੱਧਾ ਜਾ ਕੇ ਸਿਲੰਡਰ ਤੇ ਪੈ ਜਾਂਦੀ ਹੈ, ਜਿਸ ਤੋਂ ਬਾਅਦ ਸਿਲੰਡਰ ਫਟ ਜਾਂਦਾ ਹੈ ਤੇ ਕੋਲ ਬੈਠੇ ਜੋ ਸੇਵਾਦਾਰ ਹੁੰਦੇ ਨੇ ਉਹ ਸਾਰੇ ਅੱਗ 'ਚ ਝੁਲਸ ਜਾਂਦੇ ਨੇ। ਮੌਕੇ ਤੇ ਸਾਰਿਆਂ ਨੂੰ ਹੀ ਭੱਜਣਾ ਪੈ ਜਾਂਦਾ ਹੈ। ਹਾਲਾਂਕਿ ਉਹਨਾਂ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਈਆਂ ਦੀ ਹਾਲਤ ਹਾਲੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਇੱਕ ਔਰਤ ਦੇ ਦੱਸਣ ਮੁਤਾਬਿਕ ਕੁਝ ਔਰਤਾਂ ਪੂਰੀਆਂ ਵੇਲਣ ਲਈ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਸੀ, ਪਰੰਤੂ ਅਚਾਨਕ ਹੀ ਧਮਾਕੇ ਦੀ ਆਵਾਜ਼ ਆਈ ਤਾਂ ਸਾਰਾ ਕੁਝ ਦਿਖਣਾ ਬੰਦ ਹੋ ਗਿਆ ਤੇ ਉਹ ਅੱਗ ਵਿੱਚ ਪੂਰੀ ਤਰ੍ਹਾਂ ਨਾਲ ਝੁਲਸ ਗਏ। ਫਿਲਹਾਲ ਇਸ ਘਟਨਾ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਦੋਂ ਬਲਾਸਟ ਹੁੰਦਾ ਹੈ ਤਾਂ ਇੱਕਦਮ ਧੂੰਆਂ ਉੱਠ ਜਾਂਦਾ ਹੈ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ, ਜਿਸ ਤੋਂ ਬਾਅਦ ਇੱਕ ਵਿਅਕਤੀ ਨੂੰ ਅੱਗ ਲੱਗੀ ਹੁੰਦੀ ਹੈ ਤੇ ਉਹ ਇੱਧਰ ਉੱਧਰ ਭੱਜਦਾ ਹੋਇਆ ਆਪਣੀ ਜਾਨ ਬਚਾਉਂਦਾ ਦਿਖਾਈ ਦੇ ਰਿਹਾ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਹੈ ਜੋ ਸ਼ੁਰੂ ਕਰ ਦਿੱਤੀ ਗਈ ਹੈ।